ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਸਰਕਾਰ ਸਿੱਖਿਆ ਦਾ ਮਿਆਰ ਵਧਾਉਣ ਦੇ ਦਾਅਵੇ ਕਰਦੀ ਪਈ ਹੈ ਤੇ ਉੱਥੇ ਹੀ ਜੇਕਰ ਪੰਜਾਬ ਦੇ ਵੱਧ ਰਹੇ ਮਾੜੇ ਗ੍ਰਾਫ ਤੇ ਨਜ਼ਰ ਮਾਰ ਲੈਂਦੀ ਤਾਂ ਸ਼ਾਇਦ ਇਹ ਦਿਨ ਨਾ ਦੇਖਣੇ ਪੈਂਦੇ। ਕਾਬਲੇ ਗੌਰ ਹੈ ਕਿ ਜਿੱਥੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਵਿਦਿਆਰਥੀ ਜ਼ਰੂਰ ਪੜ੍ਹਦੇ ਨੇ ਜਿਹੜੇ ਇਹ ਸੁਪਨਾ ਲੈਂਦੇ ਨੇ ਕਿ ਜੇਕਰ ਅਸੀਂ ਵੀ ਮਹਿੰਗੇ ਪ੍ਰਾਈਵੇਟ ਸਕੂਲਾਂ ਦੇ ਵਾਂਗ ਵੱਡੇ ਵੱਡੇ ਪ੍ਰੋਜੈਕਟਾਂ ਤੇ ਪੜ੍ਹਾਈ ਕਰਾਂਗੇ ਤਾਂ ਸ਼ਾਇਦ ਸਾਨੂੰ ਪੜ੍ਹਨਾ ਸੌਖਾ ਹੋ ਜਾਵੇਗਾ, ਪਰ ਦੂਸਰੇ ਪਾਸੇ ਇੱਥੇ ਜਨਾਬ ਚੋਰੀ ਹੋ ਗਈ ਅਤੇ ਜੇਕਰ ਪਹਿਲਾਂ ਹੀ ਸਰਕਾਰ ਜਾਂ ਪ੍ਰਸ਼ਾਸਨ ਦੇ ਵੱਲੋਂ ਅਜਿਹੇ ਮਾੜੇ ਅਨਸਰਾਂ ਤੇ ਨਕੇਲ ਕੱਸ ਲਈ ਜਾਂਦੀ ਤਾਂ ਸ਼ਾਇਦ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਜੋ ਹੁਣ ਵੱਡਾ ਘਾਟਾ ਪੈ ਗਿਆ ਏ ਉਹ ਨਹੀਂ ਪੈਣਾ ਸੀ। ਇਹ ਤਸਵੀਰਾਂ ਜ਼ਿਲ੍ਹਾ ਗੁਰਦਾਸਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਕਾਰੀ ਸਕੂਲ ਦੇ ਵਿੱਚ ਕਸਬਾ ਹਰਚੋਵਾਲ ਦੇ ਸੀਨੀਅਰ ਸੈਕੰਡਰੀ ਸਮਾਰਟ ਸਰਕਾਰੀ ਸਕੂਲ ਦੇ ਵਿੱਚ ਰਾਤ ਨੂੰ ਚੋਰਾਂ ਨੇ ਸਕੂਲ ਨੂੰ ਨਿਸ਼ਾਨਾ ਬਣਾਇਆ। ਸਕੂਲ ਦੇ ਚੌਕੀਦਾਰ ਨੂੰ ਬੰਦੀ ਬਣਾ ਕੇ ਸਕੂਲ ਦੇ ਵਿੱਚੋਂ ਤਕਰੀਬਨ ਅੱਠ ਪ੍ਰੋਜੈਕਟ ਸਮੇਤ ਐਲ ਈ ਡੀ, ਸੀ ਪੀ ਯੂ ਅਤੇ ਸੀ ਸੀ ਟੀ ਵੀ ਕੈਮਰੇ ਅਤੇ ਹੋਰ ਸਮਾਨ ਚੋਰੀ ਕਰਕੇ ਉਹ ਰਫੂ ਚੱਕਰ ਹੋ ਗਏ। ਪਰ ਜਦੋਂ ਇਹ ਪਤਾ ਚੱਲਿਆ ਕਿ ਸਕੂਲ ਤੋਂ ਥਾਣਾ ਕਿੰਨੀ ਦੂਰ ਹੈ ਤਾਂ ਸੁਣ ਕੇ ਤੁਸੀਂ ਵੀ ਜ਼ਰੂਰ ਜਵਾਬ ਦਿਓ ਕਿ ਅਜਿਹੇ ਦੇ ਵਿੱਚ ਕੀ ਹੋਣਾ ਚਾਹੀਦਾ।
ਸਰ, ਰਾਤ ਗਿਆਰਾਂ ਕੁ ਵਜੇ ਮੈਨੂੰ ਫੋਨ ਆਇਆ ਚੌਂਕੀਦਾਰ ਦਾ ਕਿ ਸਰ, ਮੈਨੂੰ ਕੁਛ ਬੰਦਿਆਂ ਨੇ ਬੰਨ੍ਹ ਕੇ ਅਤੇ ਸਕੂਲ 'ਚ ਜਿਹੜੇ ਉਹ ਚੋਰੀ ਕੀਤੀ ਆ। ਉਹਨੂੰ ਮੈਂ ਉਸੇ ਵੇਲੇ ਤੁਰੰਤ ਚੌਂਕੀ ਹਾਜ਼ਰ ਹੋਣ ਲਈ ਕਿਹਾ, ਪਰੰਤੂ ਪਤਾ ਨਹੀਂ ਕੀ ਉਹ ਡਰ ਦੇ ਕਾਰਨ ਜਾਂ ਕੀ ਉਹ ਚੌਂਕੀ ਨਹੀਂ ਗਿਆ। ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਮੋਰਨਿੰਗ ਟਾਈਮ ਅਸੀਂ ਉਸੇ ਵੇਲੇ ਆਣ ਕੇ ਜਿਹੜੀ ਪੁਲਿਸ ਰਿਪੋਰਟ ਜਿਹੜੀ ਉਹ ਕੀਤੀ ਹੈ।
ਚੌਕੀਦਾਰ ਕਿੰਨੇ ਬੰਦੇ ਕਿਹਾ ਆਇਆ ਹੁਣ ਵੱਲੋਂ?
ਚੌਂਕੀਦਾਰ ਨੇ ਲਗਭਗ ਤਿੰਨ ਬੰਦੇ ਤੇ ਕਹਿੰਦਾ ਸੀ ਕਿ ਮੈਨੂੰ ਉਹਨਾਂ ਨੇ ਫੜਿਆ ਹੋਇਆ ਅਤੇ I think ਕੋਈ ਚਾਰ ਪੰਜ ਬੰਦੇ ਹੋਰ ਕਹਿ ਰਿਹਾ ਕਿ ਜਿਹੜੇ ਉਹ ਉਹਨਾਂ ਦੇ ਨਾਲ ਆਏ ਆ।
ਹੂੰ। ਕਿਹੜੀ ਕਿਹੜੀ ਚੀਜ਼ ਗਈ ਹੈ ਜੀ?
ਸਰ, ਸਕੂਲ ਦੇ ਵਿੱਚੋਂ ਅੱਠ ਪ੍ਰੋਜੈਕਟਰ ਸਮੇਤ ਸੀ ਪੀ ਯੂ, ਇੱਕ L C D math lab ਦੀ ਆ, ਇੱਕ ਡੀ ਵੀ ਆਰ ਆ, ਇੱਕ ਸੀ ਪੀ ਯੂ ਆ, ਇੱਕ ਮੋਨੀਟਰ ਆ। ਜਿਹੜੀ ਸਾਡੇ ਕੋਲ ਡੀ ਵੀ ਆਰ ਸਮੇਤ ਜਿਹੜੇ ਕੈਮਰੇ ਸੀ ਲੱਗੇ ਹੋਏ, ਉਹ ਕੰਪਲੀਟ ਡੀ ਵੀ ਆਰ ਜਿਹੜੀ ਉਹ ਸਾਡੇ ਕੋਲ ਲੈ ਗਏ ਨੇ।
ਕੀ ਮੰਗ ਹੈ ਤੁਹਾਡੀ?
ਮੰਗ ਜੀ ਇਹੋ ਹੀ ਹੈ ਵੀ ਚੋਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਅਤੇ ਜਿਹੜਾ ਉਹ ਇਸ ਕੋਲ ਸਾਡੇ ਕੋਲ ਸਕੂਲ ਦਾ ਸਮਾਨ ਜਿਹੜਾ ਉਹ ਸਾਨੂੰ ਮੁਹੱਈਆ ਕਰਵਾਇਆ।
ਚੌਕੀਦਾਰ ਇਸ ਸਮੇਂ ਹੈ ਕਿੱਥੇ ਹੈ?
ਚੌਂਕੀਦਾਰ ਇਸ ਵੇਲੇ ਪੁਲਿਸ ਨੇ ਖੜ੍ਹਿਆ ਹੋਇਆ ਜੀ ਚੌਂਕੀ 'ਚ, ਮੌਕਾ ਦੇਖ ਕੇ ਜੀ ਪੁਲਿਸ।
ਪੁਲਿਸ ਮੌਕਾ ਦੇਖ ਗਈ ਹੈ?
ਇਹ ਸਕੂਲ ਹੈ ਜੀ ਸੀਨੀਅਰ ਸੈਕੰਡਰੀ ਸਕੂਲ ਸੋ ਹਰਚੋਵਾਲ। ਇੱਥੇ ਰਾਤ ਚੋਰੀ ਹੋ ਗਈ ਕੋਈ ਨੌ ਦਸ ਵਜੇ ਦੇ ਕਰੀਬ। ਰਾਤ ਚੌਂਕੀਦਾਰ ਮੌਕੇ 'ਤੇ ਹਾਜ਼ਰ ਸੀ। ਉਹਨੇ ਸਾਨੂੰ ਸਵੇਰੇ ਦਸ ਵਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਵੀ ਸਾਡੇ ਸਕੂਲ ਦੀ ਚੋਰੀ ਹੋਈ। ਹੁਣ ਦਰਖਾਸਤ ਆਈ ਆ ਪ੍ਰਿੰਸੀਪਲ ਸਾਹਿਬ ਵੱਲੋਂ, ਐਫ I R ਦਰਜ ਕਰਕੇ ਅਗਲੀ ਇਨਵੈਸਟੀਗੇਸ਼ਨ ਅਮਲ 'ਚ ਲਿਆਉਂਦੇ ਹਾਂ। ਜੋ ਦੋਸ਼ੀ ਸਾਹਮਣੇ ਆਉਣਗੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਸਮਾਨ ਬਰਾਮਦ ਕੀਤਾ ਜਾਏਗਾ।
ਸਕੂਲ ਤੁਹਾਡੇ ਚੌਕੀ ਤੋਂ ਕਿੰਨਾ ਕੁ ਦੂਰ ਹੈ ਇੱਥੋਂ?
ਸਕੂਲ ਚੌਂਕੀ ਤੇ ਮੇਰੇ ਕੋਈ ਕਰੀਬ ਪੰਜ ਸੌ ਮੀਟਰ ਦੂਰ ਆ।
ਤੇ ਕੀ ਕੀ ਸਮਾਨ ਚੋਰੀ ਹੋਇਆ?
ਅੱਜ ਜੋ ਦਰਖਾਸਤ 'ਚ ਲਿਖਿਆ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਦਿੰਦੇ ਹਾਂ।
ਚੌਕੀਦਾਰ ਆਪਣੇ ਕੋਲ ਹੈ ਜਾਂ?
ਉਹ ਚੌਂਕੀਦਾਰ ਦਾ ਜੇ ਦਿੱਤਾ ਉਹਨਾਂ ਚੌਂਕੀਦਾਰ ਨੂੰ ਵੇਖਦੇ ਹਾਂ ਕਿੱਥੇ।
ਨਾਕਾ ਲੱਗਿਆ ਹੋਇਆ ਸੀ ਸਾਡੇ ਕੋਲ?
ਰਾਤ ਨਾਕਾ ਸੀ, ਮੈਂ ਚੌਂਕੀ ਹਾਜ਼ਰ ਸੀ, ਬਾਰਾਂ ਵਜੇ ਤੱਕ ਚੌਂਕੀ ਆਈ, ਅਸੀਂ ਸਾਰੇ ਇੱਥੇ ਬੈਠੇ ਹੁੰਦੇ।
ਕੋਈ ਰਾਤ ਇਨਫੋਰਮੇਸ਼ਨ ਨਹੀਂ ਮਿਲੀ?
ਕੋਈ ਇਨਫੋਰਮੇਸ਼ਨ ਨਹੀਂ ਰਾਤ ਨੂੰ।
ਕਿੰਨੇ ਜਾਣੇ ਦੱਸੇ ਗਏ ਨੇ ਹੁਣ ਤੱਕ ਇਹਦੇ ਵਿੱਚ ਆਏ?
ਇਹਨਾਂ ਨੇ ਦਸ ਤੋਂ ਤੇਰਾਂ ਅਣਪਛਾਤੇ ਬੰਦੇ ਲਿਖੇ ਨੇ। ਹਾਂਜੀ।
ਇਹ ਕਿੰਨੇ ਚਿਰ 'ਚ ਅਮਲ ਹੋਏਗਾ?
ਹਾਂਜੀ,
ਕਿੰਨੇ ਚਿਰ ਅਮਲ ਲਿਆਂਦਾ ਜਾਏਗਾ ਇਹਨੂੰ?
ਤੁਰੰਤ।